ਬਹੁਤ ਜਿਆਦੇ ਦੇ ਸੀਗੇ ਤੇ ਉਥੋਂ ਸਾਈਡਾ ਹੁੰਦੀ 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 ਜਮਾ ਆ ਕੇ ਕੁੜੀ ਆ ਗਈ ਤੇ ਬੱਚ ਪਲਟ ਗਿਆ ਓਕੇ ਜਦੋਂ ਸੀ ਬੱਚਿਆਂ ਨੂੰ ਕੱਢਿਆ ਗਿਆ ਵਾਰ ਇਹਦੀ ਡ੍ਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾ ਚੌਂਦੇ ਬਾਵਾ ਜਾਂਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਸੀ ਭੇਜਿਆ ਨਿਹਾਲ ਸਿੰਘ ਵਾਲੇ ਬੱਚੇ ਕੁਝ ਸੀਰੀਅਸ ਤਾਂ ਨਹੀਂ ਹੈਗਾ ਜਿਆਦਾ ਨਹੀਂ ਨਹੀਂ ਸੀਰੀਅਸ ਹੈ ਨਹੀਂ ਕਿ ਉਹ ਠੀਟਾਈ ਵਿੱਚ ਕੱਚ ਬਹੁਤ ਖੱਬੇ ਆ ਬੱਚਿਆਂ ਦੇ ਬਸ ਤੇ ਨਹੀਂ ਪੜਿਆ ਜੀ ਕਿਨੇ ਸਰਕਾਰੀ ਸਕੂਲ ਆ ਐਮੀਨਸ ਨਿਹਾਲ ਸਿੰਘ ਵਾਲੇ ਉਹਦੇ ਰੋਡ ਤੇ ਆ ਦੱਸ ਦੇ ਆ ਪਤਾ ਇਹ ਕਹਣਾ ਚਾਉਣਾ ਜੀ ਪਹਿਲੀ ਗੱਲ ਆ ਬੱਚਾ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ ਵਧੀਆ ਕਾਮਯਾਬ ਡਰਾਈਵਰ ਇਹ ਜਿਹੇ ਬੱਚੇ ਇਹ ਜਿਹੜਾ ਬੱਚਾ ਨੂੰ ਮਾਰ ਦੂਗਾ ਜਿਹੇ ਜਿਹੇ ਡਰਾਈਵਰ ਆਈ ਉਹ ਡਰਿੰਕ ਕਰੀ ਹੋਈ ਆ ਜੀ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਫਿਰ ਮਿਲ ਕੇ ਹਸ ਜਾਓ 잡 ਦੀ ਆ ਬਿ ਸ਼ਰਾਪੀ ਕੀ ਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਪੇਟ ਆ ਗਿਆ ਸਬਹੁਤ ਜਿਆਦੇ ਤੇ ਸੀਗੀ ਤੇ ਉਥੋਂ ਸਾਈਡਾ ਹੁੰਦੀ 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 ਜਮਾ ਅਗੇ ਪੁਲੀ ਆ ਗਈ ਤੇ ਬੱਚ ਪਲਟ ਗਈ ਓਕੇ ਜਦੋਂ ਅਸੀਂ ਬੱਚਿਆਂ ਨੂੰ ਕੱਢਿਆਗਾ ਬਾਹਰ ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾ ਚੌਂ ਦੇ ਬਾਵਾ ਜਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜਿਆ ਨੇ ਹਾਲ ਸੰਗਲੇ ਨਹੀਂ ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜਿਆਦਾ ਨਹੀਂ ਸੀਰੀਅਸ ਨਹੀਂ ਕਿ ਹੁਣ ਤੋਂ ਈਟਾ ਹੀ ਵਿੱਚ ਕੱਚ ਬਹੁਤ ਖੁੱਬੇ ਬੱਚਿਆਂ ਦੇ ਗਿਣਤੀ ਕਿੰਨੀ ਸੀ ਬੱਚਿਆਂ ਦੀ ਵਿੱਚ ਬੱਸ ਤੇ 26 27 ਬੱਚੇ ਸੀਗੇ ਜੀ ਓਹ ਕਿਹੜੇ ਸਕੂਲ ਤੇ ਪਤਾ ਲੱਗਿਆ ਤੁਹਾਨੂੰ ਇਹ ਵਿੱਚ ਇੱਥੇ ਬਸ ਦੇ ਨਾਂ ਹੀ ਪੜਿਆ ਜੀ ਕਹਿੰਦੇ ਸਰਕਾਰੀ ਸਕੂਲ ਐਮੀਐਨਐਸ ਨਿਹਾਲ ਸਿੰਘ ਵਾਲੇ ਮਧੇ ਰੋਡ ਤੇ ਆ ਦੱਸ ਦੇ ਜਿਵੇਂ ਜਿਵੇਂ ਪਤਾ ਲੱਗਦਾਗਾ ਨਹੀਂ ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਹਾਂਜੀ ਹਾਂਜੀ ਰਾਮੇ ਦੇ ਵੀ ਬੱਚੇ ਸੀਗੇ ਸਾਡੇ ਪਿੰਡ ਦੇ ਵੀ ਸੀਗੇ ਜੀ ਅੱਛਾ ਤੁਹਾਡੇ ਕਿਹੜਾ ਪਿੰਡ ਰਾਮਾ ਪਿੰਡ ਆ ਜੀ ਸਾਡਾ ਅੱਛਾ ਇਹ ਆਪਣੇ ਪਿੰਡਾਂ ਦੇ ਬੱਚੇ ਇਧਰ ਨੇੜੇ ਦੇ ਪਿੰਡਾਂ ਦੇ ਹਾਂਜੀ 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 ਇਧਰੋਂ ਕੁਛੇ ਤੋਂ ਇਧਰੋਂ ਹੀ ਆਉਂਦੀ ਆ ਜੀ ਵਸ ਇਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਰੋਜ਼ ਹਾਸੇ ਹੁੰਦੇ ਆ ਇਹ ਬੱਸਾਂ ਨੂੰ ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕੁਬਾਬੀ ਰੱਖੇ ਆ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ ਪਹਿਲੀ ਗੱਲ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਪੂਰੇ ਵਧੀਆ ਕਾਮਯਾਬ ਡਰਾਈਵਰ ਇਹੇ ਜਿਹੇ ਬੱਚੇ ਇਹੇ ਜਿਹਦਾ ਬੱਚਾ ਨੂੰ ਮਾਰ ਦੂਆ ਜਿਹੇ ਜਿਹੇ ਡਰਾਈਵਰ ਆ ਜੀ ਬਹੁਤ ਡਰਿੰਕ ਕਰੀ ਵੀ ਆ ਦੀ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਉਹ ਲੱਕਨੇ ਫੜ ਲਿਆ ਸੀਗਾ ਉਹ ਜਦ ਦੀ ਆ ਵੀ ਸ਼ਰਾਬੀ ਪੀਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਜਾਂਦੇ ਕਿੰਨੇ ਬੱਚੇ ਸੀਗੇ ਸਾਰੇ ਬੱਚੇ ਟੋਟਲ 40 ਬੱਚੇ ਦੱਸਦੇ ਆ ਜੀ ਬਾਕੀ ਦੇਖਦੇ ਆ ਬਾਕੀ ਕੁਝ ਠੀਕ ਆ ਪਰ ਸੀਰੀਅਸ ਹੋਏ ਤਾਂ ਜਾ ਕੇ ਤੁਹਾਨੂੰ ਲੈਣੇ ਪਤਾ ਵੀ ਜਾਣਾ ਹੈ ਤੁਹਾਡੇ ਵੱਲੋਂ ਕੀ ਦੇ ਖਿਲਾਫ ਕਰ ਰਹੀ ਹੈ ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ 65 ਤੋਂ ਪਾਰਸ ਆ ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ 52 ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ ਕੀ ਕਹਿਣਾ ਕਹੋਗੇ ਅੱਜ ਤਫ਼ਤੀਸ਼ ਕਰਦੇ ਹਾਂ ਤਫ਼ਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਅਕਸ਼ਨਾਇਆ ਸਾਰਿਆਂ ਦੇ ਲਵਾਂਗੇ ਤਫ਼ਤੀਸ਼ ਕਰ ਰਹੇ ਮੋਡਲੀ ਤਫ਼ਤੀਸ਼ ਕੀ ਕਰ ਰਹੇ ਮੋਡਲੀ ਤਫ਼ਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣਾ ਹੈ ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਏ ਕਿਵੇਂ ਹੱਸਦਾ ਹੋਇਆ ਤਾਂ ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ ਨਹੀਂ ਅਜੇ ਤਾਂ ਕੋਈ ਘੁਮਰਾਇਆ ਵੀ ਹੋ ਸਕਦਾ ਡਾਕਟਰ ਸਾਹਿਬ ਦੱਸਣਗੇ